ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ ਤੇ ਮੈਂ ਕਾਫੀ ਟਾਈਮ ਬਾਅਦ ਆਈ ਹਾਂ ਤੇ ਆਪਣੇ ਫਿਲਮ ਦੇ ਮੌਕੇ ਤੇ ਆਇਆ ਤੇ ਵਧੀਆ ਹੀ ਲੱਗ ਰਿਹਾ ਇੱਥੇ ਆ ਕੇ।
ਜੋ ਸਰ ਨੂੰ ਸਵਾਲ ਕੀਤਾ ਸੀ ਕਿ ਪੰਜਾਬ ਦਾ ਦੱਸਿਆ ਜਾਵੇ ਤੇ ਸਰ ਨੇ ਕਿਹਾ ਕਿ ਸਵਾਲ ਕੀਤਾ ਜਾਵੇ।
ਜੀ। ਜੀ।
ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੇ ਲੋਕ ਹੁਣ ਫਿਲਮਾਂ ਕਰ ਰਹੇ ਨੇ, ਪੰਜਾਬ ਨੂੰ ਭੁੱਲਦੇ ਜਾ ਰਹੇ ਨੇ, ਹਨਾ?
ਹਾਂਜੀ।
ਤੇ ਤੁਸੀਂ ਇੱਕ ਇੱਥੇ ਦਿਖਾਇਆ ਹੈ ਕਿ ਲੋਕਾਂ ਤੱਕ ਪਹੁੰਚੇ, ਮੈਸੇਜ ਪਹੁੰਚੇ, ਕੀ ਕਹਿਣਾ ਚਾਹੋਗੇ?
ਮੈਨੂੰ ਤੁਹਾਡਾ ਸਵਾਲ ਥੋੜਾ ਜਿਹਾ, ਮੈਂ ਚਾਹੁੰਦੀ ਤੁਸੀਂ ਇਲੈਬੋਰੇਟ ਕਰੋ, ਪੰਜਾਬ ਨੂੰ ਭੁੱਲਦੇ ਜਾ ਰਹੇ ਦਾ ਮਤਲਬ ਕੀ ਹੋਇਆ?
ਮਤਲਬ ਕਹਿਣ ਦਾ ਭਾਵ ਕਿ ਜਿਹੜਾ ਪੁਰਾਣਾ ਪੰਜਾਬ ਸੀ ਉਹ ਲੋਕ ਭੁੱਲਦੇ ਜਾ ਰਹੇ, ਤੁਹਾਡੀ movie ਦਾ ਟੀਜ਼ਰ ਵੇਖਿਆ, ਉਹਦੇ ਵਿੱਚ ਦਿਖਾਇਆ ਗਿਆ, ਉਹ ਬਸ ਉਹੀ ਸਵਾਲ ਹੈ।
ਹਾਂ। ਹਾਂ ਹਾਂ ਹਾਂ। ਜਿਵੇਂ ਹੁਣ ਦੇਖੋ ਤੁਸੀਂ ਇਹ ਮਾਈਕਸ ਫੜੇ ਨੇ, ਇਹ ਸਾਰਾ ਕੁਝ ਹੈ, ਇਹ ਪੰਜਾਬੀ ਨਹੀਂ ਹੈ। ਤੁਸੀਂ ਜਿਹੜਾ ਪਹਿਰਾਵਾ ਹੁਣੇ ਪਹਿਨਿਆ ਹੈ ਉਹ ਪੰਜਾਬੀ ਨਹੀਂ ਹੈ, ਪਰ ਹੁਣ ਉਹ ਪੰਜਾਬ ਦਾ ਹਿੱਸਾ ਬਣ ਚੁੱਕਿਆ ਹੈ। ਮੈਨੂੰ ਲੱਗਦਾ ਕਿ ਸਾਨੂੰ ਇੰਨਾ ਰਿਜਿਡ ਨਹੀਂ ਹੋਣਾ ਚਾਹੀਦਾ ਪੰਜਾਬੀਅਤ ਨੂੰ ਲੈ ਕੇ। ਪੰਜਾਬੀਅਤ ਜਿਵੇਂ ਕਲਚਰ ਹੈ, ਸਾਰਾ ਇੱਕ ਇਵੋਲਵਿੰਗ ਚੀਜ਼ ਹੈ ਤੇ ਅੱਜ ਦਾ ਟਾਈਮ ਹੈ, ਹੁਣ ਜੋ ਵੀ ਈਵਨ ਵੈਸਟਰਨ ਕਲਚਰ ਉਹ ਵੀ ਸਾਡੇ ਪੰਜਾਬ ਦਾ ਹਿੱਸਾ ਬਣ ਚੁੱਕਿਆ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਪੁਰਾਣੀਆਂ ਚੀਜ਼ਾਂ ਭੁੱਲ ਗਏ ਹਾਂ, ਉਹ ਵੀ ਸਾਡੇ ਨਾਲ ਨੇ। ਮੈਨੂੰ ਲੱਗਦਾ ਸਗੋਂ ਅਸੀਂ ਐਕਸਪੈਂਡ ਹੋ ਗਏ ਇੱਕ ਤਰ੍ਹਾਂ ਨਾਲ।
ਇਸ ਤੋਂ ਪਹਿਲਾਂ ਵੀ ਮੈਂ ਤੁਹਾਡੀ ਕੋਈ ਫਿਲਮ ਆ ਚੁੱਕੀ ਹੈ?
ਫਿਲਮਾਂ ਆ ਚੁੱਕੀਆਂ ਨੇ। ਮੈਂ ਤੇ ਮੇਰੀ ਪਹਿਲੀ ਫਿਲਮ ਆਈ ਸੀ 2013 ਵਿੱਚ ਸ਼ਾਇਦ, I think. ਮੈਂ ਉਦੋਂ ਐਜ਼ ਅ ਚਾਈਲਡ ਆਰਟਿਸਟ ਕੰਮ ਕੀਤਾ ਸੀ ਜੀ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹੀ ਕਹਾਂਗੀ ਕਿ ਅਸੀਂ ਕੋਸ਼ਿਸ਼ ਕੀਤੀ ਹੈ, ਇੱਕ ਇਮਾਨਦਾਰ ਕੋਸ਼ਿਸ਼ ਕੀਤੀ ਹੈ, ਬੜੇ ਪਿਆਰ ਨਾਲ ਤੇ ਇਹ ਫਿਲਮ ਬਣਾਈ ਹੈ ਬਹੁਤ ਮਿਹਨਤ ਕਰਕੇ ਤੇ ਪੰਜਾਬ ਦਾ ਸਪਿਰਿਟ ਲੈ ਕੇ ਆ ਰਿਹਾ ਜਿਹਨੂੰ ਤੁਸੀਂ ਕਹਾਂਗੇ, ਤੇ ਇੱਕ ਇਨੋਸੈਂਟ ਜਿਹੀ ਲਵ ਸਟੋਰੀ ਹੈ। ਤੇ ਮੈਂ ਚਾਹਾਂਗੀ ਕਿ ਇਹ ਅਪੀਲ ਮੈਂ ਕਰਨਾ ਚਾਹਾਂਗੀ ਜ਼ਰੂਰ ਕਿ ਰੀਜਨਲ ਸਿਨੇਮਾ ਨੂੰ ਤੁਸੀਂ ਮੌਕਾ ਦਿਓ। ਠੀਕ ਹੈ, ਹੋਰ ਵੀ ਫਿਲਮਾਂ ਆ ਰਹੀਆਂ ਨੇ, ਉਹ ਵੀ ਦੇਖੋ, ਬਟ ਸਾਡੀ ਫਿਲਮ ਵੀ ਜ਼ਰੂਰ ਵੇਖੋ ਤੇ ਤੁਹਾਨੂੰ ਜੋ ਵੀ ਫੀਲ ਹੁੰਦਾ ਹੈ ਤੁਸੀਂ ਐਟਲੀਸਟ ਇੱਕ ਮੌਕਾ ਤੇ ਦਿਓ, ਤੁਸੀਂ ਜਾ ਕੇ ਦੇਖੋ। ਸਾਰੇ ਟਾਈਮ ਇਹੀ ਕਨਵਰਸੇਸ਼ਨ ਹੁੰਦੀ ਕਿ ਪੰਜਾਬੀ ਸਿਨੇਮਾ ਕੁਛ ਨਵਾਂ ਨਹੀਂ ਹੁੰਦਾ ਜੀ, ਉਹੀ ਕਰਦੇ ਆ ਜਾਂ ਇਹ ਵਧੀਆ ਨਹੀਂ ਹੁੰਦੀਆਂ। ਤੁਸੀਂ ਦੇਖੋ ਤੇ ਸਹੀ ਆ ਕੇ ਤੇ ਫਿਰ।
ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਪਹੁੰਚੇ ਔਰ ਤੁਹਾਡੀ ਫਿਲਮ ਲਈ ਤੁਸੀਂ ਅਰਦਾਸ ਬੇਨਤੀ ਵੀ ਕਰਨ ਲਈ ਆਏ ਹੋ।
ਜੀ। ਜੀ। ਜੀ।
ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ?
ਮੈਂ ਤਾਂ ਇਹੀ ਕਹੂੰਗੀ ਕਿ ਸਾਡੇ ਸਾਰਿਆਂ ਦੇ ਅੰਦਰ ਪਰਮਾਤਮਾ ਹੈ। ਅਸੀਂ ਇੱਥੇ ਆਏ ਹਾਂ, ਸਾਨੂੰ ਇੱਥੇ ਵੀ ਵਧੀਆ ਲੱਗ ਰਿਹਾ, ਬਟ ਮਤਲਬ ਉਹ ਚੀਜ਼ ਸਾਨੂੰ ਸਾਡੇ ਅੰਦਰ ਹੀ ਮਿਲੂਗੀ ਹਮੇਸ਼ਾ। ਜੇ ਮਨ ਸਾਫ਼ ਹੈ ਤੇ ਤੁਹਾਨੂੰ ਕਿਤੇ ਵੀ ਰੱਬ ਮਿਲ ਸਕਦਾ ਹੈ। ਮੈਂ ਤਾਂ ਇਹੀ ਕਹਿ ਸਕਦੀ ਹਾਂ।
ਅਸੀਂ ਮਹਾਰਾਜ ਨੂੰ ਨਮਸਕਾਰ ਕਰਨ ਆਏ ਹਾਂ, ਸ਼ੁਕਰਾਨਾ ਕਰਨ ਆਏ ਹਾਂ ਕਿ ਫਿਲਮ ਸਾਡੀ release ਹੋਣ ਜਾ ਰਹੀ ਹੈ 8 ਤਰੀਕ ਨੂੰ। ਸੋ ਇਸ ਦੇ ਸੰਬੰਧ 'ਚ ਮਹਾਰਾਜ ਤੋਂ ਸ਼ੁਕਰਾਨਾ ਕਰਨ ਆ ਰਹੇ ਹਾਂ।
ਤੇ ਇਸ ਤੋਂ ਪਹਿਲਾਂ ਕਿੰਨੀ ਵਾਰੀ ਆ ਚੁੱਕੇ ਹੋ?
ਇੱਥੇ ਜੀ
ਹਾਂਜੀ।
ਇਹ ਤਾਂ ਕੋਈ ਸਵਾਲ ਨਹੀਂ ਹੈ ਨਾ, ਇਹ ਬੇਅੰਤ ਟਾਈਮ ਆ ਚੁੱਕੇ ਆ ਇੱਥੇ ਆਉਣ ਦੇ ਲਈ।
ਇਹ ਦੱਸਣਾ ਤਾਂ ਨਹੀਂ ਪੈਂਦਾ ਨਾ ਕਿੰਨੀ ਕੁ ਵਾਰ ਆ ਗਏ, ਬਹੁਤ ਵਾਰ ਆ ਚੁੱਕੇ, ਬੇਅੰਤ ਆ, ਇੱਥੇ ਤਾਂ ਆਉਣਾ ਬਣਦਾ ਹੈ ਜੀ।
ਸਰ, ਤੁਹਾਡੀ ਫਿਲਮ ਆ ਰਹੀ ਹੈ, ਕਿੰਨੀ ਤਰੀਕ ਨੂੰ release ਹੋਈ, ਕੀ ਖਾਸ ਇਹਦੇ 'ਚ?
ਲਵ ਸਟੋਰੀ ਫਿਲਮ ਹੈ ਜੀ, ਮੰਟੋ ਸਾਹਿਬ ਦੀ ਕਹਾਣੀ ਹੈ, ਉਹਦੇ ਉੱਪਰ ਆਧਾਰਿਤ ਆ, ਉਹਨੂੰ ਅਡੈਪਟ ਕੀਤਾ ਹੋਇਆ ਹੈ। 8 ਦਸੰਬਰ 2023 ਨੂੰ ਫਿਲਮ ਆ ਰਹੀ ਹੈ ਜੀ। ਹਾਂਜੀ।
ਇਹਦੇ ਵਿੱਚ ਪੰਜਾਬ ਜਿਹੜਾ ਲਹਿੰਦਾ ਪੰਜਾਬ ਸੀ ਜਾਂ ਪਹਿਲਾਂ ਜਾਂ ਪੰਜਾਬ ਸੀ ਦਿਖਾਇਆ ਗਿਆ।
ਹਾਂਜੀ। ਹਾਂਜੀ, ਪੀਰੀਅਡ ਫਿਲਮ ਹੈ ਜੀ।
ਹਾਂਜੀ।
ਅਸੀਂ ਮਤਲਬ ਪੰਜਾਬ ਪੁਰਾਣਾ ਜਿਹੜਾ ਸਮਾਂ ਨਹੀਂ ਡਿਫਾਈਨ ਕੀਤਾ ਹੋਇਆ, ਬਟ ਪੀਰੀਅਡ ਫਿਲਮ ਆ। ਉਹਦੇ ਵਿੱਚ ਤੁਸੀਂ ਦੇਖੋਗੇ ਤਾਂ ਤੁਹਾਨੂੰ ਮਤਲਬ
ਪਰ ਜੇ ਹੁਣ ਦੀ ਫਿਲਮਾਂ ਦੀ ਗੱਲ ਕਰੀਏ ਤੇ ਲੋਕ ਭੁੱਲਦੇ ਜਾ ਰਹੇ ਨੇ ਇਹ ਚੀਜ਼ਾਂ ਨੂੰ, ਕੀ ਕਹਿਣਾ ਚਾਹੋਗੇ?
ਹਾਂਜੀ।
ਜੋ ਡਾਇਰੈਕਟਰ ਨੇ, ਪ੍ਰੋਡਿਊਸਰ ਨੇ, ਚਲੋ ਕਰਦੇ ਨੇ, ਹਰ ਕੋਈ ਮਿਹਨਤ ਕਰਦਾ, ਪਰ ਜਿਹੜਾ ਮੇਨ ਪੰਜਾਬ ਦਾ ਜਿਹੜਾ ਉਹਦਾ ਹੈ, ਜਿਹੜਾ ਜਾਂ ਲੋਕ ਜਿਹੜੇ ਜਾਣਦੇ ਸੀ ਪੰਜਾਬੀਅਤ ਨੂੰ ਭੁੱਲਦੇ ਜਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਨਹੀਂ, ਇਹਨਾਂ ਨੂੰ ਜ਼ਿਆਦਾ ਸਵਾਲ ਕਰੋ ਬਾਬਾ ਜੀ, ਮੇਰਾ ਇਹ ਸਵਾਲ ਦੇ ਵਿੱਚ ਬਹੁਤ ਲੰਬਾ ਸਵਾਲ ਆ, ਮੈਂ ਜੇ ਡਿਫਾਈਨ ਕਰਾਂ, ਮੈਂ ਦੋ ਚੰਦ ਸ਼ਬਦਾਂ 'ਚ ਨਹੀਂ ਮੈਂ ਇਹਨੂੰ ਦੱਸ ਸਕਦਾ ਕਿ ਇੰਸਟੈਂਟ ਜਵਾਬ ਹੈ ਨਹੀਂ ਗਾ ਜੀ ਤੇ ਮੇਰੇ ਕੋਲ ਕਿ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਇੰਸਟੈਂਟ ਜਵਾਬ ਦੇ ਦਿਓ, ਮੇਰੇ ਕੋਲ ਹੈ ਨਹੀਂ ਗਾ।
ਸਰ, ਇਹ ਫਿਲਮ ਦਾ ਸ਼ੂਟ ਕਿੱਥੇ ਕਿੱਥੇ ਹੋਇਆ ਸਰ?
ਚੰਡੀਗੜ੍ਹ ਦੇ ਲਾਗੇ ਹੋਇਆ ਜੀ, ਪਿੰਡਾਂ ਵਿੱਚ।
ਇਹਦੇ 'ਚ ਕਿਹੜੇ ਕਿਹੜੇ ਆਰਟਿਸਟ ਹੈਗੇ ਸਰ?
ਮੈਂ ਜੀ ਹਾਰਪ ਪਰਫਾਰਮਰ, ਇਹ ਆਨੰਦਪ੍ਰਿਆ ਨੇ ਜੀ, ਤੇ ਹੋਰ ਬਹੁਤ ਸਾਰੇ ਥੀਏਟਰ ਆਰਟਿਸਟ ਨੇ ਜੀ। ਹਾਂਜੀ।
ਮੇਰੇ
ਪਹਿਲੀ ਗੱਲ ਤਾਂ ਵੀ ਅੱਜ ਫਰਸਟ ਡੇ ਸੀਗਾ ਪ੍ਰੋਮੋਸ਼ਨਲ ਟੂਰ ਦਾ ਤੇ ਆਪਾਂ ਅਰਦਾਸ ਲੈ ਕੇ ਆਏ ਹਾਂ ਗੁਰੂ ਮਹਾਰਾਜ ਜੀ ਕੋਲ ਕਿ ਸਾਨੂੰ ਸ਼ਕਤੀ ਬਖਸ਼ਣ, ਅਸੀਂ ਅੱਗੇ ਫਿਲਮ ਸਾਡੀ ਵਧੀਆ ਕਰੇ ਤੇ ਆਸ਼ੀਰਵਾਦ ਲੈਣ ਆਏ ਹੋਏ ਹਾਂ। ਇਸ ਤੋਂ ਵਧੀਆ ਹੋਰ ਕੋਈ ਮੌਕਾ ਨਹੀਂ ਹੋ ਸਕਦਾ ਸੀ। ਤੇ ਮੇਰੀ ਆਪਣੀ ਡੈਬਿਊ ਫਿਲਮ ਹੈ। ਮੈਂ ਹਰਮੰਦਰ ਸਾਹਿਬ ਪਹਿਲਾਂ ਹੀ ਬਹੁਤ ਵਾਰੀ ਆ ਚੁੱਕਿਆ, ਬਟ ਆਬਵੀਅਸਲੀ ਅੱਜ ਦਾ ਦਿਨ ਬਹੁਤ ਸਪੈਸ਼ਲ ਹੈ ਮੇਰੇ ਲਈ।
ਅੱਗੇ ਅਪਕਮਿੰਗ ਕੁਝ ਹੋਰ ਨਿਊ ਲੈ ਕੇ ਆ ਰਹੇ ਹੋ?
ਹਾਂਜੀ, ਛੇਤੀ ਸਾਡੀ ਦੋ ਫਿਲਮਸ ਪਾਈਪਲਾਈਨ ਦੇ ਵਿੱਚ ਹੈਗੀਆਂ। 2024 ਦੇ ਵਿੱਚ ਉਹ ਫਿਲਮ ਜਿਹੜੀ ਹੈ ਵਰਕ ਸ਼ੁਰੂ ਹੋ ਜਾਏਗਾ ਤੇ ਐਂਡ ਆਫ 24 ਅਸੀਂ ਦੋਨੇ ਫਿਲਮਾਂ ਜਿਹੜੀਆਂ ਰਿਲੀਜ਼ਿੰਗ ਤੇ ਲੈ ਜਾਵਾਂਗੇ ਜੀ।
ਇਸ ਫਿਲਮ ਵਿੱਚ ਤਾਂਗਾ ਯੂਜ਼ ਕੀਤਾ ਗਿਆ ਹੈ, ਇਹ ਕਿਵੇਂ ਸੋਚਿਆ?
ਹਾਂਜੀ। ਮੈਂ ਸੱਚੀ ਦੱਸਾਂ, ਮੈਂ ਜਦੋਂ ਪਹਿਲਾਂ ਮੈਂ ਮੰਮੀ ਪਾਪਾ ਨਾਲ ਹਰਮੰਦਰ ਸਾਹਿਬ ਆਉਂਦਾ ਸੀਗਾ ਇੱਥੇ, ਤੇ ਪਹਿਲਾਂ ਮੈਂ ਜਦੋਂ ਛੋਟਾ ਸੀ ਤੇ ਤਾਂਗੇ ਚੱਲਦੇ ਹੁੰਦੇ ਸੀ ਤੇ ਮੈਂ ਤਾਂਗੇ 'ਚ ਬਹੁਤ ਵਾਰੀ ਮਤਲਬ ਗਿਆ। ਮੈਂ ਜਿੱਦ ਵੀ ਕਰਦਾ ਹੁੰਦਾ ਸੀ, ਮੈਂ ਤਾਂਗੇ 'ਤੇ ਜਾਣਾ, ਮੈਂ ਨਹੀਂ ਜਾਣਾ ਰਿਕਸ਼ੇ 'ਤੇ, ਨਹੀਂ ਜਾਣਾ, ਉੱਧਰ ਨਹੀਂ ਜਾਣਾ। ਤੇ ਇੱਕ ਨੋਸਟੈਲਜਿਕ ਜਿਹਾ ਫੀਲ ਹੁੰਦਾ ਹੈ। ਤੇ ਇਹ ਕਹਾਣੀ ਉਸ ਦੌਰ ਦੀ ਹੈ ਜਦੋਂ ਤਾਂਗੇ ਜਿਹੜੇ ਸੀਗੇ ਪੁਰਾਣੇ ਆਪਣੇ ਰਿਸੋਰਸਸ ਜਾ ਰਹੇ ਸੀਗੇ ਤੇ ਸਕੂਟਰ ਵਗੈਰਾ ਬਾਈਕਸ ਆਉਣੇ ਸ਼ੁਰੂ ਹੋ ਗਏ ਸੀ। ਤੇ ਤਾਂਗੇ ਦੀ ਸਟੋਰੀ ਹੈ। ਸਾਦਤ ਹਸਨ ਮੰਟੋ ਸਾਹਿਬ ਪਹਿਲਾਂ ਇੰਡੀਆ ਸੀਗੇ, ਪਾਕਿਸਤਾਨ ਚਲੇ ਗਏ ਬਾਅਦ ਦੇ ਵਿੱਚ, ਤੇ ਕਹਾਣੀ ਨੇੜੇ ਤੇੜੇ ਦੀ ਹੀ ਹੈ। ਤੇ ਤਾਂਗਾ ਬਹੁਤ ਇੰਪੋਰਟੈਂਟ ਕਰੈਕਟਰ ਪਲੇ ਕਰਦਾ ਕਿਉਂਕਿ ਉਹਨਾਂ ਦੀ ਕਹਾਣੀ ਦੇ ਵਿੱਚ ਜਿਹੜਾ ਮੇਨ ਕਰੈਕਟਰ ਸੀਗਾ ਉਹ ਤਾਂਗਾ ਹੀ ਚਲਾਉਂਦਾ ਸੀਗਾ। ਤੇ ਜਦੋਂ ਆਪਾਂ ਨੂੰ ਮੈਨੂੰ ਮੌਕਾ ਮਿਲਿਆ, ਮੈਨੂੰ ਲੱਗਿਆ ਕਿ ਨਹੀਂ, ਆਪਾਂ ਨੂੰ ਇਹ ਕਰਨਾ ਚਾਹੀਦਾ। ਤੇ ਅੱਜ ਦੇ ਲੋਕਾਂ ਨੂੰ, ਯੂਥ ਨੂੰ ਸ਼ਾਇਦ ਪਤਾ ਵੀ ਨਾ ਹੋਵੇ ਕਈਆਂ ਨੂੰ ਵੀ ਤਾਂਗਾ ਕਿੱਦਾਂ ਦਾ ਹੁੰਦਾ ਸੀ, ਕਿੱਦਾਂ ਕੀ ਕਰਦੇ ਹੁੰਦੇ ਸੀ ਉਸ ਟਾਈਮ ਪਹਿਲਾਂ, ਤੇ ਉਹ ਵੀ ਉਹਨਾਂ ਨੂੰ ਦੇਖਣ ਨੂੰ ਮਿਲੇਗਾ ਪਹਿਲਾਂ ਤਾਂਗੇ ਕਿਵੇਂ ਚੱਲਦੇ ਹੁੰਦੇ ਸੀ।
ਸਰ, ਸਰੋਤਿਆਂ ਨੂੰ ਕੀ ਸੰਦੇਸ਼ ਅਪੀਲ ਕਰਦੇ ਹੋ?
ਮੈਂ ਇਹੀ ਕਹਿਣਾ ਚਾਹੂੰਗੀ, ਬਹੁਤ ਵਧੀਆ ਪਿਆਰੀ ਜਿਹੀ ਲਵ ਸਟੋਰੀ ਹੈ, ਪੀਰੀਓਡਿਕ ਫਿਲਮ ਹੈਗੀ ਹੈ, ਤੁਹਾਡੀ ਆਪ ਦੀ ਫਿਲਮ ਹੈ, ਪੂਰੇ ਪੰਜਾਬ ਦੀ ਫਿਲਮ ਹੈ। ਤੁਸੀਂ ਦੇਖੋ, ਮੈਂ ਆਪ ਐਜ਼ ਅ ਡਾਇਰੈਕਟਰ ਪੰਜਾਬ ਨੂੰ ਇਸ ਫਿਲਮ ਰਾਹੀਂ ਜਾਣਿਆ ਹੈ, ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈ। ਤੇ ਤੁਸੀਂ ਵੀ ਜਾਓ, ਫਿਲਮ ਨੂੰ ਦੇਖੋ ਤੇ ਤੁਸੀਂ ਵਿਦ ਫੈਮਿਲੀ ਜ਼ਰੂਰ ਸਿਨੇਮਾ ਨੂੰ ਐਪਰੀਸ਼ੀਏਟ ਕਰੋਗੇ।